ਕਦੇ-ਕਦੇ ਮੈਨੂੰ ਇਉਂ ਲੱਗਦਾ ਵੀ ਜਿਵੇਂ ਲੋਕ ਬਿਮਾਰੀ ਤੋਂ ਡਰਦੇ ਆ, ਆਉਂਦੇ ਸਮੇਂ ਦੇ ਵਿੱਚ ਉਸ ਤੋਂ ਵੱਧ ਹਸਪਤਾਲ ਤੋਂ ਡਰਿਆ ਕਰਨਗੇ, ਕਿਉਂਕਿ ਹਸਪਤਾਲਾਂ ਵਿੱਚੋਂ ਖਬਰਾਂ ਹੀ ਇਹੋ ਜਿਹੀਆਂ ਆਉਂਦੀਆਂ। ਕਿਸੇ ਥਾਂ ਤੋਂ ਖਬਰ ਆਉਂਦੀ ਆ ਕਿ ਵੈਂਟੀਲੇਟਰ ਦੇ ਉੱਤੇ ਬਿਨਾਂ ਗੱਲੋਂ ਬੰਦੇ ਨੂੰ ਪਾਈ ਰੱਖਿਆ, ਮਰਿਆ ਸੀ ਬੰਦਾ ਪਰ ਪੈਸੇ ਬਣਾਉਣ ਦੀ ਖਾਤਰ ਵੈਂਟੀਲੇਟਰ ਤੇ ਪਾਈ ਰੱਖਿਆ। ਕਦੇ ਖਬਰ ਇਹ ਆਉਂਦੀ ਆ ਕਿ ਬੰਦੇ ਨੂੰ ਬੇਹੋਸ਼ੀ ਦੇ ਟੀਕੇ ਲਾ ਕੇ ਬਦਲਾ ਕੇ ਰੱਖਿਆ ਗਿਆ ਤੇ ਵੈਸੇ ਬੰਦਾ ਚੰਗਾ ਭਲਾ ਸੀ ਪਰ ਰੁਪਈਏ ਹੋਰ ਲੈ ਲਏ ਵੀ ਰਿਸੈਪਸ਼ਨ ਦੇ ਉੱਤੇ ਰੁਪਈਏ ਜਮ੍ਹਾਂ ਕਰਵਾਈ ਹੀ ਜਾਣ, ਇਸ ਕਰਕੇ ਬੰਦੇ ਨੂੰ ਬਦਲਾਈ ਰੱਖਿਆ। ਕਿਸੇ ਥਾਂ ਤੋਂ ਖਬਰ ਇਹ ਆਉਂਦੀ ਜੀ ਕਿ ਬੰਦੇ ਦੀ ਮੌਤ ਹੋ ਗਈ ਪਰ ਉਹਦੀ ਲਾਸ਼ ਨਹੀਂ ਦਿੱਤੀ, ਇਸ ਕਰਕੇ ਕਿਉਂਕਿ ਉਹ ਕਹਿੰਦੇ ਜੀ ਪਹਿਲਾਂ ਪੂਰਾ ਭੁਗਤਾਨ ਕਰੋ। ਕਿਸੇ ਥਾਂ ਤੋਂ ਖਬਰ ਇਹ ਆਉਂਦੀ ਆ ਵੀ ਡਾਕਟਰ ਆ ਜਿਹੜੇ ਉਹਨਾਂ ਨੇ ਆਹ ਅਣਗਹਿਲੀ ਵਰਤੀ ਆ, ਬੰਦੇ ਦੀ ਮੌਤ ਹੋ ਗਈ ਆ ਜਾਂ ਬੰਦਾ ਹੋਰ ਬਿਮਾਰ ਹੋ ਗਿਆ ਤੇ ਪਰਿਵਾਰਕ ਮੈਂਬਰਾਂ ਨੇ ਹੰਗਾਮਾ ਕੀਤਾ। ਇਹ ਖਬਰਾਂ ਨੂੰ ਪੜ੍ਹ ਕੇ ਮਨ ਦੇ ਵਿੱਚ ਜਿਹੜੀ ਤਸਵੀਰ ਬਣਦੀ ਆ ਉਹ ਸੱਚੀ ਮੁੱਚੀ ਬੜੀ ਡਰਾਉਣੀ ਆ। ਪੰਜਾਬ ਦੇ ਵਿੱਚ ਵੀ ਤੇ ਸਮੁੱਚੇ ਭਾਰਤ ਦੇ ਵੱਖ-ਵੱਖ ਨਿੱਜੀ ਹਸਪਤਾਲਾਂ ਵਿੱਚ ਖਾਸ ਕਰਕੇ ਜੋ ਕੁਝ ਹੁੰਦਾ ਉਹ ਚੰਗੇ ਤੋਂ ਬਹੁਤ ਉਲਟ ਆ। ਤੇ ਦੁੱਖ ਇਸ ਗੱਲ ਦਾ ਕਿ ਜਿਨ੍ਹਾਂ ਦੀਆਂ ਗੱਲਾਂ ਚੰਗੇ ਤੋਂ ਉਲਟ ਆਉਂਦੀਆਂ ਉਹਨਾਂ ਦੇ ਖਿਲਾਫ ਸਰਕਾਰਾਂ ਨਾ ਮਾਤਰ ਕਾਰਵਾਈ ਕਰਦੀਆਂ, ਕਿਉਂਕਿ ਉਹ ਬਹੁਤ ਵੱਡੇ ਵੱਡੇ ਘਰਾਣਿਆਂ ਦੇ ਹਸਪਤਾਲ ਆ। ਮੈਂ ਇਹ ਨਹੀਂ ਗੱਲ ਕਹਿੰਦਾ ਕਿ ਸਾਰੇ ਨਿੱਜੀ ਹਸਪਤਾਲ ਮਾੜੇ ਆ, ਪਰ ਬਹੁਤਿਆਂ ਦੀਆਂ ਇਮਾਰਤਾਂ ਉੱਚੀਆਂ ਹੋਈ ਜਾਂਦੀਆਂ ਤੇ ਲੋਕਾਂ ਦੀ ਉਮਰ ਛੋਟੀ ਹੋਈ ਜਾਂਦੀ ਆ। ਪੰਜਾਬ ਦੇ ਵਿੱਚ ਅਸੀਂ ਪਿਛਲੇ ਦਿਨੀ ਜਾਣਕਾਰੀ ਸਾਂਝੀ ਕੀਤੀ ਸੀ, ਇੱਕ ਰਿਪੋਰਟ ਆਈ ਆ, ਹਰ ਸਾਲ ਹੁੰਦੀਆਂ ਕੁੱਲ ਮੌਤਾਂ ਦੇ ਵਿੱਚੋਂ 35% ਮੌਤਾਂ ਦਿਲ ਦੇ ਵੱਖ-ਵੱਖ ਰੋਗਾਂ ਦੇ ਕਰਕੇ ਹੁੰਦੀਆਂ, ਜਿਹਦੇ ਵਿੱਚ ਸਭ ਤੋਂ ਵੱਡੀ ਗੱਲ ਆ ਹਾਰਟ ਅਟੈਕ ਦੀ, ਵੀ ਪੰਜਾਬ ਦੇ ਵਿੱਚ 35% ਦੇ ਕਰੀਬ ਮੌਤਾਂ ਜੇਕਰ ਦਿਲ ਦੇ ਰੋਗਾਂ ਕਰਕੇ ਹੁੰਦੀਆਂ। ਇਸੇ ਕਰਕੇ ਤਾਂ ਪੰਜਾਬ ਦੇ ਕਈ ਹਸਪਤਾਲ ਹਰ ਸਾਲ 2 ਮੰਜ਼ਿਲ ਉੱਚੇ ਹੁੰਦੇ ਆ ਜਾਂ ਉਹਨਾਂ ਦਾ ਖੇਤਰਫਲ ਵੱਧਦਾ, ਪਰ ਬੰਦਿਆਂ ਦੀ ਉਮਰ ਲਗਾਤਾਰ ਸੁੰਗੜੀ ਜਾਂਦੀ ਆ। ਪੰਜਾਬ ਕਿੱਥੇ ਖੜਾ ਆਪਾਂ ਜਾਣਦੇ ਆ। Varinder Ghuman ਦੀ, ਪੰਜਾਬ ਦੇ ਮਹਾਨ ਬਾਡੀ ਬਿਲਡਰ ਦੀ ਮੌਤ ਹੋਈ। ਉਹ ਬੰਦਾ ਜਿਹਦਾ ਇੰਨਾ ਗਠੀਲਾ ਸਰੀਰ ਕਿ ਸਮੁੱਚੇ ਪੰਜਾਬ ਦੀ ਅਗਵਾਈ ਕਰਦਾ, ਉਹ ਬੰਦਾ, ਉਹ ਸਰੀਰ ਵਾਲਾ, ਮੇਰਾ ਖਿਆਲ ਆ ਵੀ ਉਹਦੇ ਵਰਗਾ ਸਰੀਰ ਸਮੁੱਚੇ ਪੰਜਾਬ ਦੇ ਵਿੱਚ ਤਾਂ ਕੀ ਸਮੁੱਚੇ ਭਾਰਤ ਦੇ ਵਿੱਚ ਕਿਸੇ ਹੋਰ ਦਾ ਸ਼ਾਇਦ ਹੀ ਹੋਵੇ। ਜਦੋਂ ਉਹ ਬੰਦਾ ਹਸਪਤਾਲ ਦੇ ਵਿੱਚ ਜਾ ਕੇ ਮੁੱਕ ਸਕਦਾ ਤੇ ਫਿਰ ਉਹਨਾਂ ਦੇ ਪਰਿਵਾਰ ਦੇ ਵੱਲੋਂ ਜਿਹੜੇ ਦੋਸ਼ ਲਾਏ ਜਾਂਦੇ ਆ ਤੇ ਅੰਦਰਾ ਇੱਕ ਵਾਰ ਫੇਰ ਕੰਬ ਜਾਂਦਾ। ਦੋਸ਼ ਲਾਉਣੇ ਤੇ ਦੋਸ਼ ਸਾਬਤ ਹੋਣੇ ਭਾਵੇਂ ਦੋ ਵੱਖੋ ਵੱਖਰੀਆਂ ਪ੍ਰਕਿਰਿਆਵਾਂ, ਪਰ ਫੋਰਟਿਸ ਹਸਪਤਾਲ ਦੇ ਵਿੱਚ ਬੰਦਾ ਗਿਆ ਜੀ ਡੌਲੇ ਦਾ ਮਸਲ ਠੀਕ ਕਰਵਾਉਣ ਦੇ ਲਈ, ਆਪਰੇਸ਼ਨ ਕਰਾਉਣ ਦੇ ਲਈ। ਡਾਕਟਰ ਸਾਹਿਬਾਨ ਨੇ ਗੱਲ ਕਹਿੰਦੇ ਕਿ ਅਚਾਨਕ ਆਏ 2 ਹਾਰਟ ਅਟੈਕ ਦੇ ਕਰਕੇ, ਦਿਲ ਦੇ ਦੌਰਿਆਂ ਕਰਕੇ ਉਹਦੀ ਮੌਤ ਹੋ ਗਈ ਆ। ਫਿਰ ਡਾਕਟਰ ਸਾਹਿਬਾਨ ਇਹ ਵੀ ਗੱਲ ਕਹਿੰਦੇ ਆ ਕਿ ਦਵਾਈ ਜਿਹੜੀ ਪਹਿਲਾਂ ਦਿੱਤੀ ਗਈ ਆਪਰੇਸ਼ਨ ਤੋਂ ਪਹਿਲਾਂ ਤੇ ਦਵਾਈ ਜਿਹੜੀ ਬਾਅਦ ਦੇ ਵਿੱਚ ਲਾਈ ਗਈ ਆਪਰੇਸ਼ਨ ਤੋਂ ਬਾਅਦ, ਉਹਦਾ ਵੇਰਵਾ ਰਿਪੋਰਟ ਦੇ ਵਿੱਚ ਆ, ਇਹ ਫਾਈਲ ਦੇ ਵਿੱਚ ਆ। ਫਿਰ ਅਸੀਂ ਉਹ ਵੀ ਵੀਡੀਓ ਵੇਖੀਆਂ ਜਿਹਦੇ ਵਿੱਚ ਫਾਈਲ ਦੇ ਨਾਂ ਦੇ ਉੱਤੇ ਵਿਵਾਦ ਪੈਦਾ ਹੁੰਦਾ। ਫਿਰ ਅਸੀਂ ਉਹ ਵੀ ਵੀਡੀਓ ਦੇਖੀ ਜਿਹਦੇ ਵਿੱਚ ਪਰਿਵਾਰ ਦੇ ਮੈਂਬਰ ਜਾਂ ਦੋਸਤ ਮਿੱਤਰ ਆ ਜਿਹੜੇ ਉਹ Varinder Ghuman ਦੀ ਬਾਡੀ ਲੈਣ ਦੇ ਮੌਕੇ ਤੇ ਵਿਵਾਦ ਪੈਦਾ ਹੋਇਆ, ਉੱਥੇ ਕਾਫੀ ਤਿੱਖੀ ਗੱਲਬਾਤ ਹੁੰਦੀ ਆ। ਬੰਦੇ ਦਾ ਸੰਸਕਾਰ ਹੋ ਗਿਆ ਤੇ ਮੈਂ ਤੁਹਾਨੂੰ ਪਹਿਲੀ ਗੱਲ ਸੰਸਕਾਰ ਦੀ ਦੱਸਦਾ। ਜਲੰਧਰ ਦੇ ਮਾਡਲ ਟਾਊਨ ਦੇ ਵਿੱਚ ਮੈਂ Varinder Ghuman ਸਾਹਿਬ ਦੇ ਸੰਸਕਾਰ ਦੇ ਮੌਕੇ ਗਿਆ ਸੀ।
ਉੱਥੇ ਜਿਹੜੇ ਪਰਿਵਾਰਕ ਮੈਂਬਰ ਆ ਉਹ ਮਿਲੇ ਤੇ ਮੇਰੇ ਵਰਗੇ ਬਹੁਤ ਸਾਰੇ ਸੱਜਣਾਂ ਦਾ ਇਹ ਸਵਾਲ ਸੀ ਕਿ ਤੁਸੀਂ ਪੋਸਟਮਾਰਟਮ ਨਹੀਂ ਕਰਵਾਇਆ। ਤਾਂ ਬਜ਼ੁਰਗ ਬਾਪ ਦਾ ਤੇ ਬਾਕੀ ਪਰਿਵਾਰਕ ਜੀਆਂ ਦਾ ਕਹਿਣਾ ਪਤਾ ਕੀ ਸੀ? ਸਾਡਾ ਜਹਾਨ ਉਜੜ ਗਿਆ, ਅਸੀਂ ਪੋਸਟਮਾਰਟਮ ਤੋਂ ਕੀ ਕਰਵਾਉਣਾ? ਸਾਡੀ ਦੁਨੀਆ ਖਤਮ ਹੋ ਗਈ ਆ, ਅਸੀਂ ਕੀ ਕਰਵਾਉਣਾ? ਇੱਕ ਪੁੱਤ ਪਹਿਲਾਂ ਤੁਰ ਗਿਆ ਸੀ ਛੋਟਾ ਘੁੰਮਣ, ਤੇ ਇੱਕ ਹੁਣ Varinder Ghuman ਇਹ ਤੁਰ ਗਿਆ, ਤੇ ਸਾਡੀ ਤਾਂ ਦੁਨੀਆ ਲੁੱਟੀ ਗਈ ਆ। ਹੁਣ ਭਾਵੇਂ ਕਿਸੇ ਤੇ ਕਾਰਵਾਈ ਹੋਵੇ, ਕਾਰਵਾਈ ਨਾ ਹੋਵੇ, ਸਾਡੇ ਵਾਲੇ ਨੇ ਕਿਹੜਾ ਜਿਉਂਦਾ ਹੋ ਜਾਣਾ। ਇਹ ਉਸ ਬਾਪ ਦੀ, ਉਸ ਪਰਿਵਾਰ ਦੀ ਮਜਬੂਰੀ, ਉਹਨਾਂ ਦੇ ਅੰਦਰ ਕੀ ਚੱਲਦਾ ਉਹਦੇ ਪ੍ਰਗਟਾਵੇ ਵਾਲੀ ਗੱਲ ਆ। ਪਰ ਲੋਕਾਂ ਨੇ ਇਸ ਗੱਲ ਦੇ ਉੱਤੇ ਘੇਸਲ ਮਾਰ ਦੇਣੀ, ਕਿਉਂਕਿ ਲੋਕਾਂ ਦੇ ਕੋਲੇ ਨਵੇਂ ਵਿਸ਼ੇ ਆ ਜਾਂਦੇ ਆ। ਹਸਪਤਾਲ ਦੇ ਡਾਕਟਰ ਸਾਹਿਬਾਨ ਨੇ ਗੱਲ ਕਹਿੰਦੇ ਆ ਕਿ ਭਾਈ ਅਸੀਂ ਸਹੀ ਤਰੀਕੇ ਨਾਲ ਇਲਾਜ ਕੀਤਾ, ਪਰਿਵਾਰਕ ਮੈਂਬਰਾਂ ਦਾ ਦੋਸ਼ ਹੈ ਜੇ ਕਿ ਤੁਹਾਡੇ ਵੱਲੋਂ ਬੇਹੋਸ਼ੀ ਦੀ ਦਵਾਈ ਸ਼ਾਇਦ ਵੱਧ ਲਾ ਦਿੱਤੀ ਗਈ, ਡੋਜ਼ ਵੱਧ ਲਾ ਦਿੱਤੀ ਗਈ, ਜਿਹਦੇ ਕਰਕੇ ਮੌਤ ਹੋਈ ਆ। ਇਸ ਗੱਲ ਦੀ ਕਦੇ ਪੜਤਾਲ ਨਹੀਂ ਹੋਣੀ, ਇਸ ਗੱਲ ਦੀ ਕਦੇ ਪੜਤਾਲ ਹੋਈ ਨਹੀਂ, ਕਦੇ ਕਿਸੇ ਨੇ ਇਸ ਗੱਲ ਦੀ ਉਚੇਚੀ ਮੰਗ ਕੀਤੀ ਨਹੀਂ, ਤੇ ਗੱਲ ਇਹ ਖਤਮ ਹੋ ਚੁੱਕੀ ਆ ਜਾਂ ਖਤਮ ਹੋ ਜਾਊਗੀ। ਪਰ ਸਾਡੇ ਕੋਲੇ Varinder Ghuman ਵਰਗਾ ਬੰਦਾ ਕਦੇ ਮੁੜ ਕੇ ਆਉਣਾ ਨਹੀਂ। ਅਸੀਂ ਇਹ ਨਹੀਂ ਕਹਿੰਦੇ ਵੀ ਹਰ ਹਸਪਤਾਲ ਦੇ ਵਿੱਚ ਕੱਲੀਆਂ ਲਾਸ਼ਾਂ ਮੁੜ ਕੇ ਆਉਂਦੀਆਂ, ਪਰ ਜਦੋਂ ਦੋਸ਼ ਲੱਗਦੇ ਉਹਨਾਂ ਦੋਸ਼ਾਂ ਦੀ ਨਿਵਰਤੀ ਤਾਂ ਕਰਨੀ ਚਾਹੀਦੀ ਹੈ ਨਾ। ਹਸਪਤਾਲ ਨੇ ਆਪਣੀ ਰਿਪੋਰਟ ਜਾਰੀ ਕਰਤੀ ਕਿ ਇੰਨੇ ਵੱਜ ਕੇ ਇੰਨੇ ਮਿੰਟ ਤੇ ਸਰਜਰੀ ਹੋਈ, ਇੰਨੇ ਵੱਜ ਕੇ ਇੰਨੇ ਮਿੰਟ ਤੇ ਹਾਰਟ ਅਟੈਕ ਆਇਆ, ਅਸੀਂ ਆਪਦੇ ਵੱਲੋਂ ਬਚਾਉਣ ਦੀ ਬੜੀ ਕੋਸ਼ਿਸ਼ ਕੀਤੀ, 5 ਵੱਜ ਕੇ ਇੰਨੇ ਮਿੰਟ ਦੇ ਉੱਤੇ ਆਥਣ ਦੇ ਵੇਲੇ ਮੌਤ ਹੋ ਗਈ, ਫਿਰ ਅਸੀਂ ਪਰਿਵਾਰ ਨੂੰ ਸੂਚਿਤ ਕਰਤਾ। ਸਵਾਲ ਇਹ ਪੈਦਾ ਹੁੰਦਾ ਕਿ ਜਦੋਂ ਅਸੀਂ ਕਿਸੇ ਵੀ ਹਸਪਤਾਲ ਦੇ ਵਿੱਚ ਜਾਂਦੇ ਹਾਂ ਤੇ ਬੰਦੇ ਦੀ ਮੌਤ ਹੋ ਜਾਂਦੀ, ਡਾਕਟਰ ਸਾਹਿਬਾਨ ਪਤਾ ਕੀ ਕਹਿੰਦੇ ਹੁੰਦੇ, ਜੇ ਤੁਸੀਂ 20-25 ਮਿੰਟ ਪਹਿਲਾਂ ਆ ਜਾਂਦੇ, ਘੰਟਾ ਪਹਿਲਾਂ ਆ ਜਾਂਦੇ ਤਾਂ ਜ਼ਿੰਦਗੀ ਬਚ ਸਕਦੀ ਸੀ। ਪਰ ਜੇ ਬੰਦਾ ਹੱਸਦਾ ਖੇਡਦਾ ਅੰਦਰ ਜਾਵੇ ਤੇ ਅੰਦਰੋਂ ਲਾਸ਼ ਆਵੇ ਤੇ ਫਿਰ ਆਪਾਂ ਕਿਹਨੂੰ ਕਸੂਰਵਾਰ ਕਵਾਂਗੇ? ਜਦੋਂ ਕਿਸੇ ਬੰਦੇ ਦਾ ਆਪਰੇਸ਼ਨ ਕਰਨਾ ਹੁੰਦਾ, ਉਹਦੀ ਸ਼ੂਗਰ ਕਿਵੇਂ ਆ, ਉਹਦਾ ਬਲੱਡ ਪ੍ਰੈਸ਼ਰ ਕਿਵੇਂ ਆ, ਉਹਦੀ ਹਾਰਟ ਬੀਟ ਕਿਵੇਂ ਆ, ਸਾਰਾ ਕੁਝ ਚੈੱਕ ਹੁੰਦਾ। ਉੱਥੇ ਜਿਹੜਾ ਬੇਹੋਸ਼ੀ ਦੀ ਦਵਾਈ ਦੇਣ ਵਾਲਾ ਡਾਕਟਰ ਬੜਾ ਮਾਹਰ ਹੁੰਦਾ। ਹੁਣ ਪਰਿਵਾਰਕ ਮੈਂਬਰਾਂ ਨੇ ਸਵਾਲ ਇਹ ਚੁੱਕੇ ਆ, ਜਿਹੜੇ ਕਰਤਾਰ ਚੀਮਾ ਨੇ, ਜਿਹੜੇ ਕਿ ਆਪਾਂ ਜਾਣਦੇ ਆ ਕਿ ਵਧੀਆ ਅਦਾਕਾਰ ਆ, ਵੱਡਾ ਮਨੁੱਖ ਉਹ ਵੀ, ਜਿਹੜਾ ਕਿ ਬਾਡੀ ਬਿਲਡਿੰਗ ਦੇ ਵਿੱਚ ਵੀ ਆ, ਜਿਹੜਾ ਜਿਮ ਦੇ ਵਿੱਚ ਬੜਾ ਮੁਹਾਰਤ ਵਾਲਾ ਸਥਾਨ ਆ, ਉਹਨੇ ਵੀ ਇਹ ਗੱਲ ਕਹੀ ਆ ਵੀ ਇਹ ਦੇਖੋ ਮਾਮਲਾ ਸ਼ੱਕੀ ਆ। ਇਸ ਸ਼ੱਕ ਦੀ ਤੇ ਇਸ ਸ਼ੰਕਾ ਦੀ ਨਿਵਰਤੀ ਕਦੇ ਹੋਣੀ ਨਹੀਂ, ਕਿਉਂਕਿ ਮਗਰਲੇ ਪਾਸੇ ਲੜਾਈ ਲੜਨ ਵਾਲੇ ਲੋਕ ਹੈ ਨਹੀਂ। ਪਰ ਮੈਂ ਥੋੜ੍ਹੀ ਜਿਹੀ ਤੁਹਾਡੇ ਨਾਲ ਹੋਰ ਗੱਲ ਕਰਦਾ। ਪਿਛਲੇ ਕਈ ਦਿਨਾਂ ਤੋਂ ਸਤੀਸ਼ NGO ਦੇ ਵੱਲੋਂ ਮੁੱਦਾ ਚੁੱਕਿਆ ਹੋਇਆ ਤੇ ਮੁੱਦਾ ਬੜਾ ਵਾਜਬ ਆ। ਉਹਨਾਂ ਦਾ ਇਹ ਕਹਿਣਾ ਜੀ ਕਿ ਵੈਂਟੀਲੇਟਰ ਦੇ ਮਾਮਲੇ ਦੇ ਵਿੱਚ ਸਰਕਾਰਾਂ ਨੂੰ ਕੁਝ ਨਾ ਕੁਝ ਸੋਚਣਾ ਚਾਹੀਦਾ, ਨਿਯਮ ਬਣਾਉਣਾ ਚਾਹੀਦਾ ਕਿ ਜਿਹੜਾ ਵੀ ਬੰਦਾ ਵੈਂਟੀਲੇਟਰ ਦੇ ਉੱਤੇ, ਇਹ ਗੱਲ ਕਰੇ, ਡਾਕਟਰ ਕਹਿੰਦੇ ਆ, ਹਸਪਤਾਲ ਦੀ ਟੀਮ ਕਹਿੰਦੀ ਆ ਕਿ ਇਹਨੂੰ ਭਾਈ ਵੈਂਟੀਲੇਟਰ ਤੇ ਲਾਉਣਾ ਪੈਣਾ। ਜੇ ਉਹ ਵੈਂਟੀਲੇਟਰ ਤੇ ਲਾਉਣ ਦੇ ਬਾਵਜੂਦ ਮਰ ਜਾਂਦਾ ਤੇ ਫਿਰ ਵੈਂਟੀਲੇਟਰ ਦੇ ਪੈਸੇ ਨਹੀਂ ਦੇਣਗੇ।
ਇਹ ਨਿਯਮ ਬਣਨਾ ਚਾਹੀਦਾ। ਸਾਨੂੰ ਇਸ ਗੱਲ ਦਾ ਕੀ ਪਤਾ ਵੀ ਵੈਂਟੀਲੇਟਰ ਦੇ ਉੱਤੇ ਪਿਆ ਬੰਦਾ ਮਰਿਆ ਕਿ ਜਿਉਂਦਾ। ਸਾਨੂੰ ਤਾਂ ਸਿਰਫ ਤੇ ਸਿਰਫ ਉਹਦਾ ਸਾਹ ਚੱਲਦਾ ਦਿਸਦਾ। ਕੀ ਉਹਦਾ ਸਾਹ ਕਦੇ ਅਸਲੀ ਵੀ ਕੁਦਰਤੀ ਵੀ ਹੋ ਸਕਦਾ, ਜਾਂ ਉਹਨੂੰ ਜਿੰਨਾ ਕੁ ਚਿਰ ਉੱਥੇ ਪਾਈ ਰੱਖਾਂਗੇ ਉਹ ਓਨਾ ਕੁ ਚਿਰ ਪੰਪ ਕਰੂਗਾ? ਇਹ ਲੋਕਾਂ ਦੇ ਮਨ ਦੇ ਵਿੱਚ ਸਵਾਲ ਆ, ਤੇ ਇਹਨਾਂ ਸਵਾਲਾਂ ਦੀ ਸ਼ੰਕਾ ਨਿਵਰਤੀ ਕਦੋਂ ਹੋਊਗੀ? ਮੈਨੂੰ ਲੱਗਦਾ ਨਹੀਂ ਵੀ ਇਹਦੀ ਕਦੇ ਹੋਊਗੀ, ਕਿਉਂਕਿ ਦੇਖੋ ਪੰਜਾਬ ਦੇ ਵਿੱਚ ਸਰਕਾਰੀ ਹਸਪਤਾਲਾਂ ਦਾ ਬੁਰਾ ਹਾਲ ਆ ਤੇ ਗੈਰ ਸਰਕਾਰੀ ਹਸਪਤਾਲਾਂ ਦਾ ਵੱਡਾ ਹਿੱਸਾ ਇਸ ਵੇਲੇ ਸਿਰਫ ਤੇ ਸਿਰਫ ਰੁਪਈਏ ਕਮਾਉਣ ਤੇ ਲੱਗਾ। ਮੈਂ ਫੇਰ ਇਹ ਗੱਲ ਕਹਿੰਦਾ, ਸਾਰੇ ਹਸਪਤਾਲ ਇੱਕੋ ਜਿਹੇ ਨਹੀਂ, ਸਾਰੇ ਡਾਕਟਰ ਸਾਹਿਬਾਨ ਇੱਕੋ ਜਿਹੇ ਨਹੀਂ, ਪਰ ਮੈਂ ਤੁਹਾਡੇ ਮੂਹਰੇ ਦੋ ਤਿੰਨ ਉਦਾਹਰਨਾਂ ਰੱਖਣ ਲੱਗਾ। ਪਿਛਲੇ ਦਿਨੀ ਇੱਕ ਬਹੁਤ ਵੱਡੇ ਅਲਗੋਜ਼ਾ ਵਾਦਕ ਕਰਮਜੀਤ ਸਿੰਘ ਬੱਗਾ ਦੀ ਮੌਤ ਹੋਈ ਆ। ਖਰੜ ਦੇ ਵਿੱਚ ਰਹਿੰਦੇ ਸੀ, ਉਹ ਕੈਨੇਡਾ ਦੇ ਵਿੱਚੋਂ ਵਾਪਸ ਆਏ ਸੀ, ਕੁਝ ਦਿਨਾਂ ਬਾਅਦ ਉਹਨਾਂ ਦੀ ਮੌਤ ਹੋ ਗਈ। ਜਦੋਂ ਮੌਤ ਹੋ ਗਈ ਤੇ ਉਹਨਾਂ ਨੂੰ ਫਿਰ ਮੋਹਾਲੀ ਦੇ ਇੱਕ ਸਰਕਾਰੀ ਹਸਪਤਾਲ ਦੀ ਮੋਰਚਰੀ ਦੇ ਵਿੱਚ ਰੱਖਿਆ ਗਿਆ, ਕਿਉਂਕਿ ਪਰਿਵਾਰਕ ਮੈਂਬਰ ਕਾਫੀ ਆ ਜਿਹੜੇ ਉਹ ਵਿਦੇਸ਼ਾਂ ਦੇ ਵਿੱਚ ਰਹਿੰਦੇ ਆ। ਜਦੋਂ ਸ਼ਨੀਵਾਰ ਨੂੰ, ਜਿਹੜਾ ਕਿ ਲੰਘਿਆ ਸ਼ਨੀਵਾਰ ਆ, ਪਰਿਵਾਰਕ ਮੈਂਬਰ ਉੱਥੋਂ ਬੋਡੀ ਲੈਣ ਦੇ ਲਈ ਗਏ ਤਾਂ ਬੋਡੀ ਮੁਸ਼ਕੀ ਪਈ ਸੀ, ਬੋਡੀ ਦਾ ਰੰਗ ਬਦਲ ਗਿਆ ਸੀ। ਤੇ ਬਾਅਦ ਦੇ ਵਿੱਚ ਰੌਲਾ ਪਾ ਲਿਆ ਪਰਿਵਾਰਕ ਮੈਂਬਰਾਂ ਨੇ ਵੀ ਭਾਈ ਸਾਡੇ ਤਾਂ ਪਰਿਵਾਰ ਦੇ ਜੀਅ ਦੀ ਬੋਡੀ ਫੁੱਲੀ ਪਈ ਆ, ਇਹ ਤਾਂ ਬੋਡੀ ਖਰਾਬ ਹੋਈ ਪਈ ਆ। ਬਾਅਦ ਦੇ ਵਿੱਚ ਡਾਕਟਰ ਸਾਹਿਬਾਨ ਨੇ ਕੀ ਉੱਤਰ ਦਿੱਤਾ, ਇਹ ਹੁਣ ਤੁਸੀਂ ਗੌਰ ਨਾਲ ਸੁਣਿਓ ਵੀ ਡਾਕਟਰ ਸਾਹਿਬਾਨ ਨੇ ਗੱਲ ਕੀ ਕਹੀ ਆ। ਇੱਥੇ ਜਿਹੜੇ ਡਾਕਟਰ ਸਾਹਿਬਾਨ ਨੇ ਉਹਨਾਂ ਨੇ ਗੱਲ ਕਹੀ ਆ ਕਿ ਦੇਖੋ ਮੋਰਚਰੀ ਦੇ ਵਿੱਚ ਰੱਖਿਆ ਹੋਇਆ ਸਰੀਰ, ਰੱਖੀ ਹੋਈ ਬਾਡੀ ਥੋੜ੍ਹੀ ਜਿਹੀ ਖਰਾਬ ਹੋ ਗਈ। ਇਸ ਮੋਰਚਰੀ ਦੇ ਵਿੱਚ ਕੁੱਲ 8 ਫਰਿੱਜਾਂ ਨੇ ਜਿਹੜੀਆਂ ਕਿ ਸਹੀ ਕੰਮ ਕਰਦੀਆਂ ਨੇ। ਜਿਹੜੀ ਫਰਿੱਜ ਦੇ ਵਿੱਚ ਇਸ ਅਲਗੋਜ਼ਾ ਵਾਦਕ ਨੂੰ ਰੱਖਿਆ ਗਿਆ ਸੀ ਉਹਦੀ ਕੋਇਲ ਦੇ ਵਿੱਚ ਕੋਈ ਥੋੜ੍ਹੀ ਜਿਹੀ ਸਮੱਸਿਆ ਆਈ ਸੀ, ਜਿਹਦੇ ਕਰਕੇ ਇਹ ਬੰਦ ਹੋ ਗਈ ਹੋਣੀ ਆ, ਇਸ ਕਰਕੇ ਬਾਡੀ ਥੋੜ੍ਹੀ ਜਿਹੀ ਖਰਾਬ ਹੋ ਗਈ। ਹੁਣ ਇਹ ਵੀ ਇੱਕ ਸਵਾਲ ਹੈ ਜੀ ਕਿ ਕੀ ਬਾਡੀ ਥੋੜ੍ਹੀ ਜਿਹੀ ਵੀ ਖਰਾਬ ਹੁੰਦੀ ਹੈ? ਜਾਂ ਤਾਂ ਬਾਡੀ ਪੂਰੀ ਖਰਾਬ ਹੋਊਗੀ ਜਾਂ ਬਾਡੀ ਪੂਰੀ ਠੀਕ ਹੋਊਗੀ। ਆਪਾਂ ਇਹ ਤਾਂ ਕਹਿ ਨਹੀਂ ਸਕਦੇ ਵੀ ਇਹ ਸਬਜ਼ੀ ਆ, ਇਹਦਾ ਇੱਕ ਪਾਸਾ ਖਰਾਬ ਆ, ਇਹ ਫਲ ਆ, ਇਹਦਾ ਇੱਕ ਪਾਸਾ ਖਰਾਬ ਆ ਤੇ ਬਾਕੀ ਜਿਹੜਾ ਚੰਗਾ ਚੰਗਾ ਆਪਾਂ ਲਾਹ ਲੈਂਦੇ ਆ। ਜਾਂ ਤਾਂ ਕਹੋ ਜੀ ਕਿ ਬਾਡੀ ਬਿਲਕੁਲ ਠੀਕ ਸੀ ਤੇ ਸਾਡੀ ਫਰਿੱਜ ਬਿਲਕੁਲ ਠੀਕ ਸੀ, ਜਾਂ ਕਹੋ ਜੀ ਸਾਡੀ ਫਰਿੱਜ ਦੇ ਵਿੱਚ ਭਾਵੇਂ ਕੋਈ ਨਿੱਕਾ ਜਿਹਾ ਨੁਕਸ ਸੀ ਪਰ ਫਰਿੱਜ ਖਰਾਬ ਹੋ ਗਈ, ਟੈਂਪਰੇਚਰ ਉਹਦੇ ਵਿੱਚ ਸਹੀ ਨਹੀਂ ਸੀ, ਉਹਦੇ ਵਿੱਚ ਠੰਡਕ ਨਹੀਂ ਸੀ, ਜਿਹਦੇ ਕਰਕੇ ਬਾਡੀ ਮੁਸ਼ਕ ਗਈ। ਤੇ ਪਰਿਵਾਰਕ ਮੈਂਬਰਾਂ ਨੇ ਇਹ ਗੱਲ ਕਹੀ ਹੈ ਜੀ ਕਿ ਸਾਨੂੰ ਇਹ ਲੱਗਦਾ ਜਿਹੜੇ ਬਾਡੀ ਦੇ ਹਾਲਾਤ ਆ ਵੀ 2-3 ਦਿਨਾਂ ਤੋਂ ਹੀ ਇਹ ਬੰਦ ਪਈ ਸੀ ਫਰਿੱਜ, ਜਿਹਦੇ ਕਰਕੇ ਸਾਡੇ ਟੱਬਰ ਦੇ ਜੀਅ ਦੀ ਇਹ ਹਾਲਤ ਹੋ ਗਈ। ਤੇ ਇਹ ਸਰਕਾਰੀ ਹਸਪਤਾਲ ਦੇ ਹਾਲਾਤ ਆ ਵੀਰੋ। ਇਹ ਮੋਹਾਲੀ ਦੇ ਵਿੱਚ ਫੇਜ਼ ਨੰਬਰ 6 ਦੇ ਵਿੱਚ ਜਿਹੜਾ ਸਿਵਲ ਹਸਪਤਾਲ ਆ ਉੱਥੋਂ ਦੀ ਖਬਰ ਆ, ਉੱਥੋਂ ਦੀ ਜਾਣਕਾਰੀ ਆ। ਯਾਨੀ ਕਿ ਜੇ ਪ੍ਰਾਈਵੇਟ ਹਸਪਤਾਲਾਂ ਦਾ ਇਹ ਹਾਲ ਆ ਤੇ ਸਰਕਾਰੀ ਦਾ ਆਹ ਹਾਲ ਆ। ਤੁਹਾਨੂੰ ਚੇਤੇ ਹੋਣਾ ਪਿੱਛੇ ਜਿਹੇ ਪਟਿਆਲੇ ਦੇ ਵਿੱਚ ਹਸਪਤਾਲ ਜਿਹੜਾ ਸਰਕਾਰੀ, ਉਹਦੇ ਵਿੱਚ ਆਪਰੇਸ਼ਨ ਕਰਦਿਆਂ ਲਾਈਟ ਚਲੀ ਗਈ ਸੀ ਤੇ ਬਾਅਦ ਦੇ ਵਿੱਚ ਮੋਬਾਈਲਾਂ ਦੀ ਰੋਸ਼ਨੀ ਦੇ ਵਿੱਚ ਆਪਰੇਸ਼ਨ ਕਰਨਾ ਪਿਆ ਸੀ। ਫਿਰ ਉੱਥੋਂ ਦੇ ਜਿਹੜੇ ਆ ਡਾਕਟਰ ਸਾਹਿਬਾਨ ਤੇ ਜਿਹੜੇ ਬਾਕੀ ਮੁਲਾਜ਼ਮ ਆ ਉਹਨਾਂ ਨੇ ਮੁੱਦਾ ਚੁੱਕਿਆ ਵੀ ਅਸੀਂ ਤਾਂ 3600 ਵਾਰ ਇਹ ਗੱਲ ਕਹੀ ਆ ਕਿ ਭਾਈ ਇੱਥੇ ਹਾਲਾਤ ਇਹ ਆ, ਸਾਡੇ ਕੋਲੇ ਲਾਈਟ ਦਾ ਸਹੀ ਪ੍ਰਬੰਧ ਨਹੀਂਗਾ ਤੇ ਅੱਗੇ ਵੀ ਸਾਡੇ ਨਾਲ ਬੜੀ ਵਾਰ ਮਾੜੀ ਹੋਈ ਆ। ਇਹ ਸਾਡੇ ਸਰਕਾਰੀ ਹਸਪਤਾਲਾਂ ਦੇ ਹਾਲਾਤ ਆ।
ਇੱਕ ਪਾਸੇ ਬੰਦੇ ਦੀ ਬਾਡੀ ਮੁਸ਼ਕ ਜਾਂਦੀ ਹੈ, ਦੂਜੇ ਪਾਸੇ ਹਸਪਤਾਲ ਦੇ ਵਿੱਚ ਆਪਰੇਸ਼ਨ ਕਰਦਿਆਂ ਲਾਈਟ ਚਲੀ ਜਾਂਦੀ ਹੈ, ਤੀਜੇ ਪਾਸੇ ਬੰਦਾ ਜਾਂਦਾ ਕਿਸੇ ਹੋਰ ਰੋਗ ਲਈ ਤੇ ਆਉਂਦੀ ਉਹਦੀ ਕਾਲੀ ਪਈ ਨੀਲੀ ਪਈ ਬਾਡੀ ਬਾਹਰ ਆ ਤੇ ਬੰਦਾ ਹੱਟਾ ਕੱਟਾ, ਤੇ ਬੰਦਾ ਜਾਊ ਕਿੱਥੇ? ਇਹਦਾ ਮਤਲਬ ਇਹ ਆ, ਆਉਂਦੇ ਸਮੇਂ ਦੇ ਵਿੱਚ ਤੁਸੀਂ ਇਹ ਗੱਲ ਕਿਹਾ ਕਰੋਗੇ ਕਿ ਬਾਈ ਘਰੇ ਮਰਨਾ ਠੀਕ ਆ, ਹਸਪਤਾਲ ਦੇ ਵਿੱਚ ਰੁਪਈਆਂ ਦੀ ਪੰਡ ਦੇ ਕੇ ਵੀ ਤਾਂ ਮਰਨਾ ਹੀ ਆ, ਸਾਡੇ ਕੋਲੇ ਹੋਰ ਕੋਈ ਬਦਲ ਹੈ ਨਹੀਂ, ਇਸ ਕਰਕੇ ਸਾਨੂੰ ਹਸਪਤਾਲ ਦੇ ਵਿੱਚ ਜਾਣਾ ਪੈਂਦਾ। ਤੇ ਜਿੱਥੇ ਅਸੀਂ ਚੱਲੇ ਆ ਉੱਥੇ ਜਾਣ ਤੋਂ ਪਹਿਲਾਂ ਇਸ ਗੱਲ ਦਾ ਫਿਕਰ ਰਹਿੰਦਾ ਵੀ ਭਾਈ ਰਿਸ਼ਤੇਦਾਰ ਤੋਂ ਕਿੰਨੇ ਕੁ ਪੈਸੇ ਮੰਗੀਏ, ਹਸਪਤਾਲ ਦੇ ਵਿੱਚ ਪਤਾ ਨਹੀਂ ਲੱਖ ਲੱਗਣਾ ਕਿ 10 ਲੱਖ ਲੱਗਣਾ, ਅਸੀਂ ਕਿਵੇਂ ਪ੍ਰਬੰਧ ਕਰੀਏ, ਤੇ ਇਹਦੇ ਨਾਲ ਬੰਦੇ ਦਾ ਜਲੂਸ ਕਿਵੇਂ ਨਿਕਲਦਾ ਆਪਾਂ ਜਾਣਦੇ ਹਾਂ। ਮੋਹਾਲੀ ਦੇ ਫੋਰਟਿਸ ਹਸਪਤਾਲ ਦੀ ਇੱਕ ਖਬਰ ਆਈ ਸੀ ਪਿੱਛੇ ਜੇ, ਤੁਹਾਨੂੰ ਮੈਂ ਪੜ੍ਹ ਕੇ ਸੁਣਾ ਦਿੰਦਾ ਉਹਦਾ ਵੇਰਵਾ, ਤੁਸੀਂ ਦੰਗ ਰਹਿ ਜਾਣਾ। ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਅਗਸਤ ਮਹੀਨੇ ਦੇ ਵਿੱਚ ਇਸ ਹਸਪਤਾਲ ਨੂੰ 50 ਲੱਖ ਰੁਪਏ ਦਾ ਜੁਰਮਾਨਾ ਸੁਣਾਇਆ ਗਿਆ। ਉਸ ਤੋਂ ਬਾਅਦ ਕੀ ਕਾਰਵਾਈ ਹੋਈ ਹੈ ਇਹਦੇ ਬਾਰੇ ਜਾਣਕਾਰੀ ਆਊਗੀ, ਪਰ ਪਤਾ ਇਹ ਲੱਗਾ ਵੀ ਇੱਥੇ ਕੰਜ਼ਿਊਮਰ ਕੋਰਟ ਦੇ ਵੱਲੋਂ ਇੱਕ ਪੀੜਤਾ ਦੀ ਸ਼ਿਕਾਇਤ ਦੇ ਉੱਤੇ ਸੁਣਵਾਈ ਕਰਨੇ ਇਸ ਹਸਪਤਾਲ ਨੂੰ 50 ਲੱਖ ਰੁਪਏ ਦਾ ਜੁਰਮਾਨਾ ਕੀਤਾ ਗਿਆ। ਖਬਰਾਂ ਮੀਡੀਆ ਦੇ ਵਿੱਚ ਆਈਆਂ, ਪਰ ਉਹ ਖਬਰਾਂ ਦਬ ਗਈਆਂ, ਵੱਖ-ਵੱਖ ਕਾਰਨਾਂ ਦੇ ਕਰਕੇ ਸ਼ਾਇਦ ਦਬੀਆਂ ਹੋਣ। ਉਹਦੇ 'ਚ ਵੇਰਵਾ ਇਹ ਸੀਗਾ ਜੀ ਕਿ ਇੱਥੇ ਅਦਾਲਤ ਨੇ ਵੀ ਗੱਲ ਕਹੀ ਆ, ਜਿਹੜਾ ਜ਼ਿਲ੍ਹਾ ਉਪਭੋਗਤਾ ਵਿਵਾਦ ਨਿਵਾਰਨ ਕਮਿਸ਼ਨ ਆ ਜਿਹੜਾ, ਯਾਨੀ ਕਿ ਇਹਨਾਂ ਮਸਲਿਆਂ ਦਾ ਹੱਲ ਕਰਨ ਵਾਲਾ ਜਿਹੜਾ ਕਮਿਸ਼ਨ ਆ, ਤੇ ਉਹਨੇ ਇਹ ਗੱਲ ਕਹੀ ਆ ਜੀ ਕਿ ਡਾਕਟਰ ਤੇ ਹਸਪਤਾਲ ਦੇ ਖਿਲਾਫ ਕਾਰਵਾਈ ਕਰਦਿਆਂ 50 ਲੱਖ ਰੁਪਈਆ ਪੀੜਤ ਨੂੰ ਦਿਓ ਤੇ ਪ੍ਰਤੀ ਵਰੇ ਦੇ ਹਿਸਾਬ ਦੇ ਨਾਲ 9% ਵਿਆਜ ਵੀ ਅਦਾ ਕਰੋ। ਮਸਲਾ ਕੀ ਸੀਗਾ ਅਸਲ ਦੇ ਵਿੱਚ, ਉਹ ਤੁਹਾਨੂੰ ਮਸਲਾ ਪੜ੍ਹ ਕੇ ਸੁਣਾ ਦਿੰਦਾ। 2021 ਦੀ ਗੱਲ ਆ, ਇੱਥੇ ਇੱਕ ਗੈਸਟ੍ਰਿਕ ਸਮੱਸਿਆ ਦੇ ਕਰਕੇ ਹਸਪਤਾਲ ਦੇ ਵਿੱਚ ਮਰੀਜ਼ ਭਰਤੀ ਕਰਵਾਇਆ ਗਿਆ। ਉਹਦਾ ਕੋਵਿਡ ਟੈਸਟ ਉਦੋਂ ਨੈਗੇਟਿਵ ਆਇਆ ਸੀ। ਫਿਰ ਇਹਦੇ ਬਾਵਜੂਦ ਵੀ ਪਤਾ ਲੱਗਾ ਜੀ ਕਿ ਟੱਬਰ ਦੇ ਜੀਆਂ ਨੂੰ ਘੱਟ ਮਿਲਣ ਦਿੱਤਾ ਜਾਂਦਾ ਸੀ। ਸਿਰਫ ਤੇ ਸਿਰਫ ਵਿਜ਼ਿਟਿੰਗ ਆਵਰ ਜਿਹੜੇ ਹੁੰਦੇ ਆ, ਮੇਲ ਜੋਲ ਦਾ ਜਿਹੜਾ ਸਮਾਂ ਹੁੰਦਾ ਕੁਝ ਘੰਟੇ ਜਾਂ ਕੁਝ ਮਿੰਟ, ਉਹਦੀ ਹੀ ਵਰਤੋਂ ਕਰ ਸਕਦਾ ਸੀ ਬੰਦਾ। ਤੇ ਜਿਹੜਾ ਬੰਦਾ ਸੀ ਦਾਖਲ ਕਰਵਾਇਆ ਗਿਆ ਉਹਦਾ ਨਾਂ ਸੀਗਾ ਜੀ ਹਰਸ਼ਿਤ ਸ਼ਰਮਾ। ਹਰਸ਼ਿਤ ਸ਼ਰਮਾ ਜਿਹੜਾ ਉਹ ਕਹਿੰਦੇ ਵੀ ਹੌਲੀ ਹੌਲੀ ਉਹਦਾ ਸਰੀਰ ਆ ਜਿਹੜਾ ਨਾਜ਼ੁਕ ਹੋਣ ਲੱਗ ਪਿਆ। ਪਹਿਲਾਂ ਉਹ ਬਿਲਕੁਲ ਵਧੀਆ ਗੱਲ ਕਰਦਾ ਸੀ, ਬਾਅਦ ਦੇ ਵਿੱਚ ਉਹਦੇ ਸਰੀਰ ਦੇ ਵਿੱਚ ਕਈ ਸਮੱਸਿਆਵਾਂ ਆਈਆਂ। ਇੱਕ ਦਿਨ ਉਹਦੀ ਘਰਵਾਲੀ ਜਦੋਂ ਅੰਦਰ ਮਿਲਣ ਗਈ ਤਾਂ ਉਹਨੇ ਆਪਦੀ ਘਰਵਾਲੀ ਨੂੰ ਕਿਹਾ ਜੀ ਕਿ ਮੈਨੂੰ ਕਾਪੀ ਤੇ ਪੈਨਸਲ ਦੇ। ਉਹਨੇ ਕਾਪੀ ਤੇ ਪੈਨਸਲ ਦੇਤੀ। ਬਾਅਦ ਦੇ ਵਿੱਚ ਉਹਨੇ ਕੰਬਦੇ ਹੱਥਾਂ ਦੇ ਨਾਲ ਲਿਖਿਆ ਕਿ ਮੈਂ ਦੋ ਡਾਕਟਰਾਂ ਨੂੰ ਆਪਸ ਦੇ ਵਿੱਚ ਗੱਲ ਕਰਦੇ ਸੁਣਿਆ ਦਵਾਈ ਦੇ ਵਿੱਚ ਅਣਗਹਿਲੀ ਦੀ, ਤੇ ਮੇਰੀ ਸਿਹਤ ਇਸ ਵੇਲੇ ਕਾਫੀ ਖਰਾਬ ਆ। ਤੇ ਫਿਰ ਕੁਝ ਕੁ ਸਮੇਂ ਬਾਅਦ ਉਸ ਬੰਦੇ ਦੀ ਮੌਤ ਹੋ ਜਾਂਦੀ ਆ। ਘਰਵਾਲੀ ਦੇ ਮਨ ਦੇ ਉੱਤੇ ਬਹੁਤ ਵੱਡਾ ਅਸਰ ਪਿਆ ਤੇ ਪ੍ਰਿਯੰਕਾ ਸ਼ਰਮਾ ਨਾਂ ਦੀ ਘਰਵਾਲੀ ਨੇ ਕੰਜ਼ਿਊਮਰ ਕੋਰਟ ਦੇ ਵਿੱਚ ਕੇਸ ਕਰਤਾ ਬੰਦੇ ਦੀ ਮੌਤ ਤੋਂ ਬਾਅਦ। ਮਾਮਲਾ 2021 ਦਾ, 2025 ਦੇ ਵਿੱਚ ਯਾਨੀ ਕਿ ਪਿੱਛੇ ਜੇ ਅਗਸਤ ਮਹੀਨੇ ਦੇ ਵਿੱਚ ਇਹ ਫੈਸਲਾ ਸੁਣਾਇਆ ਗਿਆ ਕਿ ਭਾਈ ਜਿਹੜਾ ਇਹ ਹਸਪਤਾਲ ਆ, ਇਹ 50 ਲੱਖ ਰੁਪਈਏ ਦਾ ਜੁਰਮਾਨਾ ਅਦਾ ਕਰੇ ਤੇ 9% ਵਿਆਜ ਵੀ ਦੇਵੇ। ਹੁਣ ਉਸ ਤੋਂ ਬਾਅਦ ਹੋ ਸਕਦਾ ਵੀ ਹਸਪਤਾਲ ਦੇ ਕੋਲੇ ਕਈ ਬਦਲ ਹੋਣ, ਪਰ ਇੱਕ ਸਵਾਲ ਤਾਂ ਪੈਦਾ ਹੋ ਗਿਆ। ਤੁਹਾਨੂੰ ਚੇਤੇ ਹੋਣਾ ਕਿ ਮੱਧ ਪ੍ਰਦੇਸ਼ ਦੇ ਰਤਲਾਮ ਦੀ ਖਬਰ ਸੀ, ਇਸੇ ਸਾਲ ਮਾਰਚ ਮਹੀਨੇ ਦੀ ਖਬਰ ਹੈ। ਮੱਧ ਪ੍ਰਦੇਸ਼ ਦੇ ਰਤਲਾਮ ਖੇਤਰ ਦੇ ਵਿੱਚ ਇੱਕ ਪ੍ਰਾਈਵੇਟ ਹਸਪਤਾਲ ਆ, ਉੱਥੇ ਇੱਕ ਬੰਦੇ ਨੂੰ ਦਾਖਲ ਕਰਵਾਇਆ ਗਿਆ ਕਿਉਂਕਿ ਉਹਦੀ ਕਿਸੇ ਨਾਲ ਲੜਾਈ ਹੋ ਗਈ ਸੀ ਤੇ ਹਸਪਤਾਲ ਦੇ ਵਿੱਚ ਉਹਨੂੰ ਲੈ ਕੇ ਗਏ। ਹਸਪਤਾਲ ਦੇ ਵਿੱਚ ਡਾਕਟਰਾਂ ਨੇ ਕਹਿਤਾ ਜੀ ਇਹ ਕੋਮਾ 'ਚ ਚਲਾ ਗਿਆ, ਜਦ ਕਿ ਉਹਦੇ ਟੀਕੇ ਟੂਕੇ ਇਹੋ ਜਿਹੇ ਲਾਏ ਵੀ ਬੌਂਦਲ ਗਿਆ, ਉਹ ਬੇਹੋਸ਼ ਹੋ ਗਿਆ। ਤੇ ਵੱਖ-ਵੱਖ ਥਾਵਾਂ ਦੇ ਉੱਤੇ ਕਈ ਵਾਰੀ ਦੋਸ਼ ਲੱਗੇ ਜੀ ਕਿ ਡਾਕਟਰ ਆਪ ਹੀ ਬੇਹੋਸ਼ ਕਰ ਦਿੰਦੇ ਵੀ ਭਾਈ ਇਹ ਉੱਠੇ ਨਾ ਤੇ ਰੁਪਈਏ ਬਣੀ ਜਾਣਗੇ, ਪਰਿਵਾਰਕ ਮੈਂਬਰ ਆਪੇ ਇਕੱਠੇ ਕਰਕੇ ਕਿਤੋਂ ਨਾ ਕਿਤੋਂ ਲਿਆਉਣਗੇ। ਲਓ ਜੀ, ਉਹਦਾ ਕੰਮ ਚੱਲੀ ਗਿਆ, ਉਹਦਾ ਉੱਥੇ ਇਲਾਜ ਚੱਲੀ ਗਿਆ। ਇੱਕ ਦਿਨ ਉਸ ਬੰਦੇ ਨੂੰ ICU ਦੇ ਵਿੱਚ ਹੋਸ਼ ਆ ਗਈ। ਜਦੋਂ ਉਹਨੂੰ ਹੋਸ਼ ਆ ਗਈ ਤੇ ਉਹ ਭਾਈ ਕਮਰੇ ਦੇ ਵਿੱਚੋਂ ਬਾਹਰ ਨਿਕਲ ਕੇ ਭੱਜਿਆ ਆ, ਵਾਰਡ ਦੇ ਵਿੱਚੋਂ ਬਾਹਰ ਨਿਕਲ ਕੇ ਬਾਹਰ ਭੱਜਿਆ ਆ। ਬਾਅਦ ਦੇ ਵਿੱਚ ਉਹਦੀ ਘਰਵਾਲੀ ਵੀ ਮਿਲੀ ਤੇ ਟੱਬਰ ਦੇ ਬਾਕੀ ਜੀ ਵੀ ਮਿਲੇ। ਉਹਨੇ ਇਹ ਗੱਲ ਕਹੀ ਕਿ ਮੈਂ ਚੰਗਾ ਭਲਾ, ਮੇਰਾ ਵਿਗੜਿਆ ਕੀ ਆ, ਮੇਰੇ ਨੱਕ ਨੂੰ ਪਾਈਪ ਲਾਈ ਆ, ਮੇਰੇ ਟੀਕੇ ਲਾ ਲਾ ਕੇ ਮੈਨੂੰ ਮਰਨ ਵਾਲਾ ਕੀਤਾ ਪਿਆ ਤੇ ਮੈਂ ਬਿਲਕੁਲ ਠੀਕ ਆ, ਮੈਨੂੰ ਇੱਥੋਂ ਲੈ ਚੱਲੋ। ਉਹਦੇ ਪਰਿਵਾਰ ਦੇ ਜੀਆਂ ਨੇ ਗੱਲ ਕਹੀ ਸੀ ਕਿ ਜਿਸ ਦਿਨ ਤੋਂ ਇਹ ਬੰਦਾ ਦਾਖਲ ਆ ਸਾਡਾ, ਅਸੀਂ ਮੰਗਤੇ ਬਣੇ ਪਏ ਆ, ਵੱਖ-ਵੱਖ ਥਾਵਾਂ ਤੋਂ ਪੈਸੇ ਇਕੱਠੇ ਕਰ ਕਰਕੇ ਦੇਈ ਜਾਂਦੇ ਆ। ਇਹ ਵੀ ਵੇਰਵੇ ਵੀਰੋ, ਮੈਂ ਇਹ ਨਹੀਂ ਗੱਲ ਕਰਨਾ ਵੀ ਇਕੱਲੇ ਪੰਜਾਬ ਦੇ ਵਿੱਚ, ਇਹ ਸਮੁੱਚੇ ਭਾਰਤ ਦੇ ਵਿੱਚ ਆ। ਤੇ ਕੀ ਜਿਹੜੇ ਇਹ ਨਿੱਜੀ ਹਸਪਤਾਲ ਜਿਨ੍ਹਾਂ ਦੇ ਉੱਤੇ ਦੋਸ਼ ਲੱਗਦੇ ਆ, ਇਹਨਾਂ ਦਾ ਕਦੇ ਕਿਸੇ ਸਰਕਾਰ ਨੇ ਹੱਲ ਕੱਢਿਆ ਜਾਂ ਕੇਂਦਰ ਦੀ ਜਾਂ ਸੂਬੇ ਦੀ ਸਰਕਾਰ ਨੇ? ਜਿਹੜੇ ਵੀ ਪੰਜਾਬ ਦੇ ਹਸਪਤਾਲਾਂ ਦੇ ਉੱਤੇ ਦੋਸ਼ ਲੱਗਦੇ ਆ, ਕੀ ਕਦੇ ਇਸ ਮਸਲੇ ਦਾ ਕੋਈ ਢੁਕਵਾਂ ਹੱਲ ਨਿਕਲਿਆ? ਨਾ ਕਦੇ ਪ੍ਰਾਈਵੇਟ ਸਕੂਲਾਂ ਵਾਲੇ ਮਸਲੇ 'ਚ, ਨਾ ਕਦੇ ਪ੍ਰਾਈਵੇਟ ਹਸਪਤਾਲਾਂ ਵਾਲੇ ਮਸਲੇ ਦੇ ਵਿੱਚ ਹੱਲ ਨਿਕਲਣਾ ਹੀ ਨਹੀਂ। ਇੱਥੇ ਕਿੰਨੇ ਮਰਜ਼ੀ Varinder Ghuman ਮਰ ਜਾਣ, ਕਿੰਨੇ ਮਰਜ਼ੀ ਲੋਕ ਦਮ ਤੋੜ ਜਾਣ, ਇੱਥੇ ਕੋਈ ਫਰਕ ਨਹੀਂ ਪੈਂਦਾ ਗਾ। ਇਹ ਜਿਹੜਾ ਇਸ ਵੇਲੇ ਕਾਰਪੋਰੇਟ ਅਦਾਰੇ ਆ, ਇਹਨਾਂ ਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ। ਉਹਨਾਂ ਵਾਸਤੇ ਬੰਦਾ ਇਹ ਆ ਵੀ ਜੇ ਜਿਉਂਦਾ ਤਾਂ ਠੀਕ ਆ, ਜਿਉਂਦਾ ਤਾਂ ਪੈਸੇ, ਮਰ ਗਿਆ ਤਾਂ ਚਲੋ ਲੈ ਜਾਓ ਜੀ, ਇਹਨੂੰ ਘੜੀਸ ਕੇ ਲੈ ਜਾਓ, ਗੱਡੀ 'ਚ ਪਾਓ ਤੇ ਬਸ ਲੈ ਜਾਓ ਇਹਨੂੰ। ਇਹ ਬੰਦਾ ਜਾਵੇ ਤਾਂ ਜਾਵੇ ਕਿੱਥੇ, ਬੰਦਾ ਕਿਹਦੇ ਕੋਲੇ ਜਾਵੇ, ਸਵਾਲ ਇਹ ਆ। ਇਸ ਮੁੱਦੇ ਦੇ ਉੱਤੇ ਗੱਲ ਵੀ ਕੋਈ ਨਹੀਂ ਕਰਦਾ। ਸਿਹਤ ਮੰਤਰੀ ਸਾਹਿਬ ਇਸ ਮਸਲੇ ਦੇ ਉੱਤੇ ਚੁੱਪ ਆ, ਕੇਂਦਰ ਵਾਲੇ ਵੀ ਚੁੱਪ ਆ ਤੇ ਪੰਜਾਬ ਵਾਲੇ ਵੀ ਚੁੱਪ ਆ। ਦੁੱਖ ਇਸ ਗੱਲ ਦਾ ਵੀਰੋ ਕਿ Varinder Ghuman ਵਰਗਾ ਬੰਦਾ ਆਉਂਦਾ ਨਹੀਂਗਾ ਜੱਗ ਦੇ ਉੱਤੇ, ਤੇ ਇੱਥੇ ਮੰਤਰੀ ਸੰਤਰੀ ਵਿਧਾਇਕ ਤਾਂ ਆਉਂਦੇ ਜਾਂਦੇ ਰਹਿੰਦੇ ਆ। ਇਹ ਤਾਂ ਭਾਈ ਜੇ ਕੋਈ ਦੋਸ਼ ਲੱਗ ਗਿਆ ਤਾਂ ਲਾਉਣੇ ਪੈਣੇ ਆ, 5 ਸਾਲਾਂ ਬਾਅਦ ਵੈਸੇ ਲਹਿ ਜਾਂਦੇ ਆ। ਸੋ ਕਹਿਣ ਦਾ ਭਾਵ ਇਹ ਜੀ ਕਿ ਇਸ ਵੇਲੇ ਪੰਜਾਬ ਦੇ ਵਿੱਚ ਤੇ ਸਮੁੱਚੇ ਦੇਸ਼ ਦੇ ਵਿੱਚ ਇਲਾਜ ਪ੍ਰਣਾਲੀ ਦਾ ਹਾਲ ਆਹਾ। ਸਰਕਾਰੀ ਦੇ ਵਿੱਚ ਜਾਓਗੇ ਤਾਂ ਇਹ ਨਹੀਂ ਪਤਾ ਬਚਣਾ ਕਿ ਨਹੀਂ ਬਚਣਾ, ਤੇ ਜੇ ਪ੍ਰਾਈਵੇਟ ਦੇ ਵਿੱਚ ਜਾਓਗੇ ਤੇ ਤੁਹਾਨੂੰ ਅੰਦਰ ਨਹੀਂ ਜਾਣ ਦੇਣਾ, ਤੇ ਜੇ ਅੰਦਰ ਜਾਓਗੇ ਤਾਂ ਕੀ ਪਤਾ ਵੀ ਭਾਈ ਅੰਦਰ ਕਿਹੜੀ ਦਵਾਈ ਚੱਲੀ ਜਾਂਦੀ, ਤੁਹਾਨੂੰ ਤਾਂ ਪਤਾ ਹੀ ਨਹੀਂ ਇਸ ਗੱਲ ਦਾ।
ਬਹੁਤ ਸਾਰੇ ਹਸਪਤਾਲ ਐਸੇ ਆ ਪ੍ਰਾਈਵੇਟ ਜਿਹੜੇ ਇਹ ਗੱਲ ਕਹਿੰਦੇ ਕਿ ਭਾਈ ਬਸ ਪੈਸੇ ਜਮ੍ਹਾਂ ਕਰਵਾਈ ਜਾਓ, ਪਰਿਵਾਰਕ ਮੈਂਬਰਾਂ ਨੂੰ ਕਹਿੰਦੇ ਜੀ ਜਿਹੜਾ ਤੁਸੀਂ ਰਿਸੈਪਸ਼ਨ ਤੇ ਪੈਸੇ ਫੜਾਈ ਚੱਲੋ ਤੇ ਬੰਦੇ ਤੁਹਾਡੇ ਦੇ ਅੰਦਰ ਦਵਾਈਆਂ ਲੱਗੀ ਜਾਂਦੀਆਂ, ਤੁਹਾਨੂੰ ਪਤਾ ਹੀ ਨਹੀਂ ਭਾਈ ਲੱਗੀ ਕੀ ਜਾਂਦਾ, ਕਿਹੜੇ ਕਿਹੜੇ ਟੈਸਟ ਹੋਈ ਜਾਂਦੇ ਆ। ਮੈਨੂੰ ਅੱਜ ਤੱਕ ਇਸ ਗੱਲ ਦੀ ਸਮਝ ਨਹੀਂ ਲੱਗੀ ਵੀ ਜੇ ਇਸ ਥਾਂ ਦੇ ਉੱਤੇ ਬੰਦਾ ਦਾਖਲ ਆ, ਉਹਨੂੰ ਨਾਲ ਦੀ ਕੰਧ ਵਾਲੇ ਹਸਪਤਾਲ ਦੇ ਵਿੱਚ ਰੈਫਰ ਕਰਨਾ, ਉਹਦੇ ਅੱਜ ਹੀ ਟੈਸਟ ਹੋਏ ਆ, 2 ਘੰਟਿਆਂ ਬਾਅਦ ਉਹਨੂੰ ਇੱਥੇ ਲੈ ਕੇ ਆਉਣਾ, ਤੇ ਆਹ ਹਸਪਤਾਲ ਵਾਲੇ ਇਹ ਕਿਉਂ ਕਹਿੰਦੇ ਜੀ ਕਿ ਇੱਥੋਂ ਟੈਸਟ ਕਰਵਾ ਕੇ ਜਿਹੜੇ ਲਿਆਂਦੇ ਆ ਇਹ ਚੱਲਣੇ ਨਹੀਂ, ਸਾਡੇ ਆਪਣੇ ਵੱਖਰੇ ਹੋਣੇ ਆ, ਕਿਉਂਕਿ ਟੈਸਟਾਂ ਦੇ ਵਿੱਚ ਮੋਟੀ ਕਮਾਈ ਆ। ਉਹ ਮਰੀਜ਼ ਸਾਡੇ ਵਾਸਤੇ ਆ, ਉਹ ਸਾਡਾ ਆਪਣਾ ਪਰਿਵਾਰ ਦਾ ਜੀ ਆ, ਉਹਨਾਂ ਵਾਸਤੇ ਤਾਂ ਗਾਹਕ ਆ। ਉਹਨਾਂ ਨੂੰ ਇਹ ਆ ਵੀ ਭਾਈ ਮੁੱਛ ਲਓ ਇਹਨਾਂ ਨੂੰ, ਜਿੰਨਾ ਵੀ ਚੂੰਡ ਸਕਦੇ ਚੂੰਡ ਲਓ ਇਹਨਾਂ ਨੂੰ। ਪਰ ਜਿਹੜੇ ਵੀ ਚੰਗੇ ਹਸਪਤਾਲ ਆ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ। ਚੰਗਿਆਂ ਦੀ ਵੀ ਕਮੀ ਨਹੀਂ, ਪਰ ਲੋਕਾਂ ਦਾ ਹਸਪਤਾਲਾਂ ਦੇ ਵਿੱਚ ਨਾ ਡਰ ਵੱਧਦਾ ਜਾਂਦਾ, ਬੇਫਿਕਰੀ ਨਹੀਂ, ਡਰ ਵਧਣਾ ਸ਼ੁਰੂ ਹੋ ਗਿਆ। ਜਾਈਏ ਤਾਂ ਜਾਈਏ ਕਿੱਥੇ? ਸਾਡਾ ਇੱਕ ਵੀਰ ਰਾਜਵੀਰ ਜਵੰਦਾ ਦੁਨੀਆ ਤੋਂ ਚਲਾ ਗਿਆ, ਇੱਕ ਵੀਰ Varinder Ghuman ਦੁਨੀਆ ਤੋਂ ਚਲਾ ਗਿਆ, ਕਿਉਂਕਿ ਦੋਨੋਂ ਵੱਡੀਆਂ ਹਸਤੀਆਂ ਸੀ। ਇਹ ਇੱਕੋ ਮਹੀਨੇ ਦੇ ਵਿੱਚ, ਇੱਕੋ ਮੇਰੇ ਖਿਆਲ ਵੀ 48 ਘੰਟੇ ਦੇ ਵਿੱਚ ਵਿੱਚ ਗਈਆਂ ਅੱਗੜ ਪਿਛੜ, ਇਸ ਕਰਕੇ ਮੁੱਦਾ ਵੱਡਾ ਬਣਿਆ। ਤੇ Varinder Ghuman ਦੇ ਜਾਣ ਦਾ ਸੱਚੀ ਮੁੱਚੀ ਦੁੱਖ ਆ। ਡਾਕਟਰ ਸਾਹਿਬਾਨ ਨੇ ਆਪਣਾ ਪੱਖ ਪੇਸ਼ ਕਰਤਾ, ਲੋਕਾਂ ਨੇ ਆਪਣੇ ਸਵਾਲ ਕਰਤੇ, ਪਰ Varinder Ghuman ਨੇ ਕਦੇ ਆਉਣਾ ਨਹੀਂ। ਜਿਹਦਾ ਵੀ ਜਿਹੜਾ ਜਾਂਦਾ ਉਹ ਕਦੇ ਮੁੜ ਕੇ ਨਹੀਂ ਆਉਣਾ। ਪਰ ਸਾਰਾ ਕੁਝ ਡਾਕਟਰੀ ਪ੍ਰਣਾਲੀ ਦੇ ਵਿੱਚ ਸਹੀ ਨਹੀਂਗਾ, ਸਾਰਾ ਕੁਝ ਵੀ ਸਹੀ ਨਹੀਂ ਆ। ਗੱਲ ਇਕੱਲੇ ਰੁਪਈਆਂ ਦੀ ਨਹੀਂ ਹੋਣੀ ਚਾਹੀਦੀ, ਇਨਸਾਨੀਅਤ ਦੀ ਵੀ ਹੋਣੀ ਚਾਹੀਦੀ ਆ। ਤੇ ਇਨਸਾਨੀਅਤ ਮੇਰਾ ਖਿਆਲ ਆ ਵੀ ਡਿਗਰੀਆਂ ਕਰਦਿਆਂ ਕਰਦਿਆਂ ਬਹੁਤੀ ਵਾਰ ਮੁੱਕ ਜਾਂਦੀ ਆ। ਜਿਵੇਂ ਕਹਿੰਦੇ ਵੀ ਭਾਈ ਪੈਸੇ ਖਰਚ ਕੇ ਇੱਥੋਂ ਤੱਕ ਪਹੁੰਚੇ ਆ, ਉਵੇਂ ਹੀ ਅਸੀਂ ਵੱਟਣੇ ਵੀ ਆ। ਸੋ ਇੱਕ ਬਹੁਤ ਵੱਡਾ ਸਵਾਲ ਆ, ਤੁਹਾਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਜਿੱਥੇ ਚੱਲੇ ਆ ਉੱਥੇ ਕਿਹੜੇ ਕਿਹੜੇ ਡਾਕਟਰ ਆ, ਸਾਡੇ ਕਿਹੜੇ ਕਿਹੜੇ ਟੈਸਟ ਹੋਣੇ ਆ, MRI ਆ ਜਿਹੜੀ ਉਹ ਕਦੋਂ ਤੇ ਕਿਵੇਂ ਤੇ ਕਿੰਨੇ ਸਮੇਂ ਦੇ ਵਿੱਚ ਰਿਪੋਰਟ ਆਉਣੀ ਆ, ਕਿਹੜੇ ਕਿਹੜੇ ਸਾਡੇ ਟੈਸਟ ਹੋਣੇ ਚਾਹੀਦੇ ਆ। ਨਹੀਂ ਤਾਂ ਬਹੁਤ ਕੁਝ ਓਹਲਾ, ਜਿਵੇਂ ਆਪਾਂ ਕਹਿੰਦੇ ਹੁੰਦੇ ਨਾ ਜਿਹੜੇ ਇਲੈਕਟ੍ਰਿਕ ਸਮਾਨ ਆ, ਉਹਦੇ ਵਿੱਚ ਬਹੁਤ ਸਾਰਾ ਓਹਲਾ ਵੀ ਸਾਨੂੰ ਪਤਾ ਹੀ ਨਹੀਂ ਵੀ IC ਕਿਹੜਾ ਪਿਆ, ਇਹਦੇ ਵਿੱਚ ਕਿਹੜੀ ਕੋਇਲ ਪਈ ਆ, ਇਹਦੇ ਵਿੱਚ ਕਿਹੜਾ ਹੋਰ ਕੁਝ ਪਿਆ। ਉਵੇਂ ਹੀ ਭਾਈ ਹਸਪਤਾਲਾਂ ਵਿੱਚ ਸਾਨੂੰ ਤਾਂ ਜਾਣਕਾਰੀ ਨਹੀਂ, ਅਸੀਂ ਤਾਂ ਪੈਸੇ ਇਕੱਠੇ ਕਰਕੇ ਦੇਣ ਵਾਲੇ ਆ। ਸੋ ਭਾਈ ਲੋਕ ਚੜ੍ਹਦੀ ਕਲਾ ਦੇ ਵਿੱਚ ਰਹਿਣ। ਪਰ ਮੈਂ ਸੱਚੀ ਮੁੱਚੀ ਜਜ਼ਬਾਤੀ ਹੋ ਜਾਂਦਾ ਜਦੋਂ ਕਿਸੇ ਦਾ ਬੁਰਜ ਖਲੀਫੇ ਵਰਗਾ ਪੁੱਤ ਤੁਰ ਜਾਂਦਾ, ਜਦੋਂ ਕਿਸੇ ਦਾ ਜਵਾਨ ਪੁੱਤ, ਜਵਾਨ ਧੀ ਮੁੱਕ ਜਾਂਦੀ ਆ। ਉਹਨਾਂ ਘਰਾਂ ਦੇ ਵਿੱਚ ਕਦੇ ਖੁਸ਼ੀਆਂ ਨਹੀਂ ਆਉਂਦੀਆਂ। ਪਤਾ ਨਹੀਂ ਉਹ ਲੋਕ ਕਿਹੜੀ ਮਿੱਟੀ ਦੇ ਮਨੁੱਖ ਆ ਜਿਹੜੇ ਵੱਡੀਆਂ ਇਮਾਰਤਾਂ ਨੂੰ ਖੁਸ਼ੀ ਮੰਨੀ ਬੈਠੇ, ਜਾਣਾ ਇਹਨਾਂ ਨੇ ਵੀ ਆ। ਹੋ ਸਕਦਾ ਉਹਨਾਂ ਦਾ ਵੀ ਕਿਤੇ ਇਲਾਜ ਨਾ ਹੋਵੇ, ਤੇ ਇਹਨਾਂ ਦਾ ਹੋਣਾ ਵੀ ਨਹੀਂ ਚਾਹੀਦਾ ਜਿਹੜੇ ਲੁੱਟ ਮਚਾਉਂਦੇ ਆ।